ਇਹ ਜੋ ਕੁਦਰਤ ਦੀ ਵਿਚਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ, ਇਹ ਨੀਚ ਨੇ, ਨੀਚਾਂ ਦੀ ਵਿਚਾਰ। ਫਿਰ ਆਪ ਅਖੀਰ ਦੇ ਵਿੱਚ ਕੁਦਰਤ ਕੌਣ ਕਹਾ ਵਿਚਾਰ, ਇਸ ਪੰਕਤੀ ਨੂੰ ਤੀਸਰੀ ਪੌੜੀ 'ਚ ਨਹੀਂ ਦਰਜ ਕਰਦੇ। ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੇ ਸਾਈ ਵਲੀਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹਨਾਂ ਨੀਚਾਂ ਦੀ ਵਿਚਾਰ ਕਰਨ ਵਾਲਾ ਵੀ ਕੋਈ ਇਹੋ ਜਿਹਿਆਂ ਦਾ ਹੀ ਹੈ। ਉਹਨਾਂ ਦੀ ਪੰਕਤੀ 'ਚ ਆਪ ਖੜੇ ਹੋ ਜਾਂਦੇ ਨੇ, ਉਸ ਲਾਈਨ ਦੇ ਸਤਿਗੁਰ ਆਪ ਖੜੇ ਹੋ ਜਾਂਦੇ ਨੇ। ਇੱਥੇ ਤੱਕ ਆਪ ਨੇ ਕੱਲ ਸਰਵਣ ਕੀਤਾ। ਅੱਜ ਦੀ ਇਹ ਜਿਹੜੀ ਪੌੜੀ ਹੈ, ਕੁਦਰਤ ਦਾ ਜ਼ਿਕਰ ਕਰਦਿਆਂ ਸਾਹਿਬ ਕਹਿੰਦੇ ਨੇ ਅਸੰਖ ਨਾਉ ਅਸੰਖ ਥਾਉ। ਨਾਮ ਸਿਰਫ ਮਨੁੱਖੀ ਦੁਨੀਆ ਦੇ ਚ ਨੇ। ਔਰ ਇਹ ਵੀ ਕਦਰ ਕਾਦਰ ਦੀ ਇੱਕ ਮਹਾਨ ਕ੍ਰਿਤ ਸਮਝ ਲਓ ਕਿ ਪਹਿਚਾਣ ਗਿਆਨ ਨਾਮ ਦੇ ਆਸਰੇ ਤੇ ਖੜਾ ਹੈ। ਜਿਸ ਚੀਜ਼ ਦਾ ਮੈਨੂੰ ਨਾਮ ਨਹੀਂ ਆਉਂਦਾ, ਉਸ ਦਾ ਗਿਆਨ ਦੇਣਾ ਜਾਂ ਕਿਸੇ ਕੋਲ ਗਿਆਨ ਲੈਣਾ ਬੜਾ ਔਖਾ ਹੈ। ਜੈਸੇ ਮੈਂ ਤੁਹਾਨੂੰ ਇੱਥੇ ਕਹਾਂ, ਮੈਂ ਇੱਕ ਮਿੱਤਰ ਨੂੰ ਮਿਲਣਾ ਹੈ, ਮੇਰਾ ਬਹੁਤ ਪੁਰਾਣਾ ਦੋਸਤ ਹੈ, ਤੇ ਤੁਸੀਂ ਦੱਸੋ ਕਿਸ ਤਰ੍ਹਾਂ ਮਿਲੇਗਾ? ਤੇ ਤੁਹਾਡਾ ਪਹਿਲਾ ਤੇ ਪ੍ਰਸ਼ਨ ਇਹੀ ਹੋਵੇਗਾ, ਨਾਮ ਕੀ ਹੈ? ਤੇ ਮੈਂ ਆਖਿਆ ਨਾਮ ਮੈਨੂੰ ਨਹੀਂ ਆਉਂਦਾ, ਕੀ ਦੱਸੋਗੇ ਮੈਨੂੰ? ਕਿਸ ਤਰ੍ਹਾਂ ਦੱਸੋਗੇ? ਮਨੁੱਖ ਨੇ ਬਨਸਪਤੀ ਦੇ ਨਾਮ ਰੱਖੇ ਨੇ, ਕਿਸੇ ਦਰਖਤ ਨੇ ਆਪਣਾ ਨਾਮ ਨਹੀਂ ਰੱਖਿਆ, ਮਨੁੱਖਾਂ ਨੇ ਰੱਖੇ ਨੇ। ਨਾਮ ਸਿਰਫ ਮਨੁੱਖੀ ਦੁਨੀਆ 'ਚ ਨੇ। ਜਿਤਨੇ ਅਸਥਾਨ ਨੇ, ਜਿਤਨੀਆਂ ਵਸਤੂਆਂ ਨੇ, ਜਿਤਨੇ ਚੀਜ਼ਾਂ ਨੇ, ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਨਹੀਂ ਨੇ। ਮਨੁੱਖ ਨੇ ਨਾਮ ਰੱਖੇ ਨੇ, ਕਿਉਂਕਿ ਮਨੁੱਖ ਨੇ ਗਿਆਨ ਦੇਣਾ ਹੈ, ਗਿਆਨ ਲੈਣਾ ਹੈ, ਇਹ ਨਾਮ ਤਾਂ ਨੇ। ਸੂਰਜ ਨੂੰ ਸੂਰਜ ਮਨੁੱਖ ਨੇ ਆਖਿਆ, ਚੰਦਰਮਾ ਨੂੰ ਚੰਦਰਮਾ ਮਨੁੱਖ ਨੇ ਆਖਿਆ। ਤੇ ਮਨੁੱਖ ਦੀਆਂ ਭਾਸ਼ਾਵਾਂ ਬਹੁਤ ਸਾਰੀਆਂ ਨੇ, ਇਸ ਵਾਸਤੇ ਇੱਕ ਇੱਕ ਚੀਜ਼ ਦੇ ਕਈ ਕਈ ਨਾਮ ਨੇ। ਸੂਰਜ ਨੂੰ ਸੂਰਜ ਕਹਿੰਦੇ ਨੇ, ਰਵੀ ਕਹਿੰਦੇ ਨੇ, ਭਾਨ ਕਹਿੰਦੇ ਨੇ, ਖੁਰਸ਼ੀਦ ਕਹਿੰਦੇ ਨੇ, ਆਫਤਾਬ ਕਹਿੰਦੇ ਨੇ, ਸਨ ਕਹਿੰਦੇ ਨੇ। ਕੋਈ ਇੱਕ ਨਾਮ ਹੈ? ਵਸਤੂ ਤੇ ਇੱਕ ਹੈ, ਨਾਮ ਇੱਕ ਨਹੀਂ ਹੈ, ਅਨੇਕਾਂ ਨਾਮ ਨੇ। ਇੱਕ ਇੱਕ ਫਲ ਦੇ ਮੈਂ ਭਾਰਤ ਦੇ ਵਿੱਚ ਇੱਕੋ ਹੀ ਮੁਲਕ ਦੇ ਵਿੱਚ ਦੇਖਿਆ ਅਨੇਕਾਂ ਨਾਮ। ਪੇਰੂ ਕਹਿੰਦੇ ਨੇ ਅਮਰੂਦ ਨੂੰ ਮਹਾਰਾਸ਼ਟਰ ਦੇ ਵਿੱਚ, ਜਾਮਫਲ ਕਹਿੰਦੇ ਨੇ ਗੁਜਰਾਤ ਦੇ ਵਿੱਚ, ਪਰ ਯੂਪੀ ਚ ਉਹਨੂੰ ਅਮਰੂਦ ਕਹਿ ਦਿੰਦੇ ਨੇ। ਫਲ ਇੱਕੋ ਹੀ ਹੈ। ਹੈਰਾਨ ਹੋ ਜਾਂਦਾ, ਉੱਥੇ ਪੇਰੂ ਕਹਿੰਦੇ ਨੇ। ਫਿਰ ਥੋੜਾ ਜਿਹਾ ਗੁਜਰਾਤ ਵਾਲੇ ਪਾਸੇ ਆ ਜਾਓ, ਫਿਰ ਜਾਮਫਲ ਕਹਿੰਦੇ ਨੇ। ਯੂਪੀ, ਮੱਧ ਭਾਰਤ, ਬਾਕੀ ਇਲਾਕੇ 'ਚ ਅਮਰੂਦ ਕਹਿੰਦੇ ਨੇ। ਫਲ ਇੱਕੋ। ਭਾਸ਼ਾ ਦੇ ਬਦਲਦੇ ਆ ਫੁੱਲਾਂ ਦੇ ਨਾਮ ਬਦਲਦੇ ਨੇ, ਫਲਾਂ ਦੇ ਨਾਮ ਬਦਲਦੇ ਨੇ, ਵਸਤੂਆਂ ਦੇ ਨਾਮ ਬਦਲਦੇ ਨੇ, ਸੂਰਜ, ਚੰਦ, ਤਾਰਿਆਂ ਦੇ ਨਾਮ ਬਦਲਦੇ ਨੇ, ਪਰ ਨਾਮ ਮਨੁੱਖ ਨੇ ਰੱਖੇ ਨੇ।
ਬਨਸਪਤੀ ਦੇ ਨਾਮ, ਪਸ਼ੂਆਂ ਦੇ ਨਾਮ, ਪੰਛੀਆਂ ਦੇ ਨਾਮ, ਸੂਰਜ ਚੰਦ ਤਾਰਿਆਂ ਦੇ ਨਾਮ, ਬਿਮਾਰੀਆਂ ਦੇ ਨਾਮ, ਦਵਾਈਆਂ ਦੇ ਨਾਮ, ਮੁਲਕਾਂ ਦੇ ਨਾਮ, ਸ਼ਹਿਰਾਂ ਦੇ ਨਾਮ, ਗਲੀਆਂ ਦੇ ਨਾਮ, ਪਿੰਡਾਂ ਦੇ ਨਾਮ, ਸਭ ਕੁਝ ਦੇ ਨਾਮ ਰੱਖਣ ਤੋਂ ਬਾਅਦ ਮਨੁੱਖ ਨੇ ਫਿਰ ਮਨੁੱਖਾਂ ਦੇ ਨਾਮ ਰੱਖੇ ਨੇ, ਕਿਉਂਕਿ ਮਨੁੱਖ ਦੀ ਪਹਿਚਾਣ ਵੀ ਨਾਮ ਤੋਂ ਬਿਨਾਂ ਨਹੀਂ ਹੋ ਸਕਦੀ। ਨਾਮ ਲੈ ਕੇ ਕੋਈ ਚੀਜ਼ ਪੈਦਾ ਨਹੀਂ ਹੁੰਦੀ ਤੇ ਨਾਮ ਲੈ ਕੇ ਅਸੀਂ ਵੀ ਨਹੀਂ ਪੈਦਾ ਹੋਏ, ਬਾਅਦ ਵਿੱਚ ਰੱਖਿਆ ਜਾਂਦਾ, ਮਨੁੱਖ ਦੀ ਕ੍ਰਿਤ ਹੈ। ਕਿਉਂਕਿ ਨਾਮ ਤੋਂ ਬਿਨਾਂ ਪਹਿਚਾਣ ਨਹੀਂ ਆਉਂਦੀ, ਨਾਮ ਤੋਂ ਬਿਨਾਂ ਗਿਆਨ ਲੈਣਾ ਦੇਣਾ ਬੜਾ ਔਖਾ ਹੁੰਦਾ ਹੈ। ਤੇ ਜਦ ਬੰਦੇ ਨੇ ਬੰਦਿਆਂ ਦੇ ਨਾਮ ਰੱਖ ਲਏ ਤਾਂ ਫਿਰ ਬੰਦੇ ਨੂੰ ਖਿਆਲ ਆਇਆ, ਇਸ ਸਾਰੀ ਕੁਦਰਤ ਦੇ ਤੇ ਮੈਂ ਨਾਮ ਰੱਖ ਦਿੱਤੇ, ਜੋ ਜੋ ਸਾਹਮਣੇ ਆਈ ਸਮਝ ਦੇ ਚ ਆਈ, ਤੇ ਕੁਦਰਤ ਨੂੰ ਬਣਾਉਣ ਵਾਲਾ ਜਿਹੜਾ ਕਰਤਾ ਹੈ, ਕਾਦਰ ਹੈ, ਉਹਦਾ ਨਾਂ ਤੇ ਮੈਂ ਰੱਖਿਆ ਨਹੀਂ, ਤਾਂ ਫਿਰ ਉਸ ਦੇ ਨਾਮ ਰੱਖੇ ਗਏ। ਰਮਿਆ ਹੋਇਆ ਵੇਖ ਕੇ ਕਹਿ ਦਿੱਤਾ ਗਿਆ ਰਾਮ ਹੈ, ਨਿਰਲੇਪ ਵੇਖ ਕੇ ਕਹਿ ਦਿੱਤਾ ਗਿਆ ਕ੍ਰਿਸ਼ਨ ਹੈ। ਪ੍ਰਮਾਤਮਾ ਦੇ ਨਾਮ ਹੀ ਬਾਅਦ ਵਿੱਚ ਮਨੁੱਖਾਂ ਨੂੰ ਜੋ ਹੈ ਦਿੱਤੇ ਗਏ ਨੇ। ਅਸ਼ਚਰਜ ਵੇਖ ਕੇ, ਬਿਸਮਾਦ ਵੇਖ ਕੇ, ਅੰਧਕਾਰ ਨੂੰ ਦੂਰ ਕਰਨ ਵਾਲਾ ਦੇਖ ਕੇ, ਗਿਆਨ ਦਾ ਸੋਮਾ ਦੇਖ ਕੇ ਗੁਰੂ ਨਾਨਕ ਦੇ ਕੰਠ ਤੋਂ ਨਿਕਲਿਆ ਵਾਹਿਗੁਰੂ, ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲਿਆ ਅੱਲਾਹੂ। ਬਹੁਤ ਸਾਰੇ ਨਾਮਾਂ ਦਾ ਜ਼ਿਕਰ ਕਲਗੀਧਰ ਪਿਤਾ ਨੇ ਸਿਰਫ ਇੱਕੋ ਹੀ ਸ਼ਬਦ ਵਿੱਚ ਕਰ ਦਿੱਤਾ ਹੈ, ਪ੍ਰਭੂ ਜੂ ਤੋ ਕੈ ਲਾਜ ਹਮਾਰੀ। ਹੁਣ ਅਗਲੀਆਂ ਮੈਂ ਪੰਕਤੀਆਂ ਪੜ੍ਹਦਾ ਜਾਂਦਾ, ਇਹ ਸਭ ਨਾਮ ਨੇ। ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ, ਪਰਮ ਪੁਰਖ ਪਰਮੇਸ਼ਰ ਸੁਆਮੀ ਪਾਵਨ ਪਵਨ ਆਰੀ, ਮਾਧਵ ਮਹਾਜੋਤ ਮਦ ਮਰਦਨ ਮਾਨ ਮੁਕੰਦ ਮੁਰਾਰੀ। ਇੱਕੋ ਹੀ ਸ਼ਬਦ ਦੇ ਜਿਤਨੇ ਨਾਮ ਪਰਮਾਤਮਾ ਦੇ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਹੇ ਪ੍ਰਭੂ, ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਇੱਕ ਫਲ ਦੇ ਅਗਰ ਸੌ ਨਾਮ ਨੇ ਤੇ ਕੋਈ ਝਗੜਾ ਨਹੀਂ ਹੈ। ਕੋਈ ਗੁਜਰਾਤੀ ਆ ਕੇ ਮਹਾਰਾਸ਼ਟਰੀਅਨ ਨਾਲ ਨਹੀਂ ਲੜਦੇ, ਤੁਸੀਂ ਪੇਰੂ ਕਿਉਂ ਕਹਿੰਦੇ ਹੋ, ਜਾਮ ਫਲ ਆਖੋ। ਤੇ ਕੋਈ ਮਰਾਠੇ ਯੂਪੀ ਦੇ ਆ ਕੇ ਨਹੀਂ ਲੜਦੇ, ਤੁਸੀਂ ਅਮਰੂਦ ਕਿਉਂ ਕਹਿੰਦੇ ਹੋ, ਪੇਰੂ ਆਖੋ। ਇਹ ਝਗੜਾ ਨਹੀਂ ਹੈ। ਕੋਈ ਇਰਾਨੀ ਆ ਕੇ ਝਗੜਾ ਨਹੀਂ ਕਰਦੇ, ਤੁਸੀਂ ਸੂਰਜ ਕਿਉਂ ਕਹਿੰਦੇ ਹੋ, ਭਾਨ ਕਿਉਂ ਕਹਿੰਦੇ ਹੋ, ਰਵੀ ਕਿਉਂ ਕਹਿੰਦੇ ਹੋ, ਖੁਰਸ਼ੀਦ ਆਖੋ। ਉਹ ਝਗੜਾ ਨਹੀਂ ਕਰਦੇ ਕਿਉਂਕਿ ਇਰਾਨੀ ਭਾਸ਼ਾ ਤੇ ਖੁਰਸ਼ੀਦ ਹੈ, ਆਫਤਾਬ ਹੈ।
ਚੰਦਰਮਾ ਨੂੰ ਮਹਾਤਾਬ ਕਹਿੰਦੇ ਨੇ, ਮਹਿਤਾਬ, ਚੰਦਰਮਾ, ਮਹਾ, ਮਹਿਤਾਬ। ਉਹ ਝਗੜਾ ਨਹੀਂ ਕਰਦੇ, ਤੁਸੀਂ ਚੰਦਰਮਾ ਕਿਉਂ ਕਹਿੰਦੇ ਹੋ, ਤੁਸੀਂ ਸਸੀ ਕਿਉਂ ਕਹਿੰਦੇ ਹੋ? ਸੰਸਕ੍ਰਿਤ ਦੇ ਸਸੀ ਕਹਿੰਦੇ ਨੇ ਚੰਦਰਮਾ ਨੂੰ। ਇਹਨੂੰ ਮਹਾਤਾਬ ਆਖੋ, ਕੋਈ ਝਗੜਾ ਨਹੀਂ। ਮੂਨ ਆਖੋ, ਕੋਈ ਝਗੜਾ ਨਹੀਂ। ਵਸਤੂਆਂ ਦੇ ਉੱਤੇ ਝਗੜਾ ਨਹੀਂ ਹੈ, ਇੱਕ ਇੱਕ ਵਸਤੂ ਦੇ ਸੈਂਕੜੇ ਨਾਮ ਨੇ। ਪਦਾਰਥਾਂ ਦੇ ਉੱਤੇ ਝਗੜਾ ਨਹੀਂ ਹੈ, ਇੱਕ ਇੱਕ ਪਦਾਰਥ ਦੇ ਸੈਂਕੜੇ ਨਾਮ ਨੇ। ਕੁਦਰਤ ਦੇ ਜੋ ਇਹ ਅਨੇਕਾਂ ਨਾਮ ਮਨੁੱਖ ਨੇ ਰੱਖੇ ਨੇ, ਇਹ ਅਗਨੀ ਹੈ, ਇਹ ਧਰਤੀ ਹੈ, ਪੌਣ ਹੈ, ਪਾਣੀ ਹੈ, ਤੱਤਾਂ ਨੂੰ ਨਾਮ ਤੇ ਮਨੁੱਖ ਨੇ ਦਿੱਤੇ ਨੇ ਔਰ ਭਾਸ਼ਾ ਦੇ ਮੁਤਾਬਕ ਅਲੱਗ-ਅਲੱਗ ਨਾਮ। ਝਗੜਾ ਨਹੀਂ ਹੈ, ਕੋਈ ਝਗੜਾ ਨਹੀਂ ਹੈ। ਸੰਸਕ੍ਰਿਤ ਦੇ ਵਿੱਚ ਪਵਨ ਨੂੰ ਅਨਲ ਕਹਿੰਦੇ ਨੇ, ਅਨਲ। ਹਿੰਦੀ ਦੇ ਵਿੱਚ, ਪ੍ਰਾਕ੍ਰਿਤ ਦੇ ਵਿੱਚ ਫਿਰ ਪਵਨ ਕਹਿੰਦੇ ਨੇ, ਉਰਦੂ ਚ ਹਵਾ ਕਹਿ ਦਿੰਦੇ ਨੇ, ਫਾਰਸੀ ਦੇ ਵਿੱਚ ਬਾਦ ਕਹਿ ਦਿੰਦੇ ਨੇ, ਬਾਦ, ਹਵਾ, ਬਾਦ। ਜਿਹਦੇ ਸਰੀਰ ਦੇ ਵਿੱਚ ਹਵਾ ਜ਼ਿਆਦਾ ਭਰ ਜਾਏ ਕਹਿੰਦੇ ਨੇ ਬਾਦੀ ਸਰੀਰ ਹੈ। ਬਾਦੀ ਤੋਂ ਮੁਰਾਦ ਕੀ ਹੈ? ਹਵਾ ਨਾਲ ਭਰਿਆ ਹੋਇਆ ਸਰੀਰ ਹੈ, ਫੁੱਲ ਗਿਆ ਇਹਦਾ ਸਰੀਰ ਬਹੁਤ, ਇਹਨੂੰ ਬਾਦੀ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਮਨਾ ਕਰਦੇ ਨੇ ਫਿਰ ਵੈਦ ਲੋਕ। ਬਾਦ, ਹਵਾ। ਹੁਣ ਪਰਸ਼ੀਅਨ ਦੇ ਚ ਬਾਦ ਕਹਿੰਦੇ ਨੇ, ਉਰਦੂ ਚ ਹਵਾ ਕਹਿੰਦੇ ਨੇ, ਹਿੰਦੀ ਚ ਪਵਨ ਕਹਿੰਦੇ ਨੇ, ਸੰਸਕ੍ਰਿਤ ਦੇ ਚ ਅਨਲ ਕਹਿੰਦੇ ਨੇ। ਕੋਈ ਝਗੜਾ ਨਹੀਂ ਹੈ। ਤੁਸੀਂ ਅਨਲ ਕਿਉਂ ਕਹਿੰਦੇ ਹੋ? ਪਵਨ ਆਖੋ। ਪਵਨ ਕਿਉਂ ਕਹਿੰਦੇ ਹੋ? ਹਵਾ ਆਖੋ। ਹਵਾ ਕਿਉਂ ਕਹਿੰਦੇ ਹੋ? ਬਾਦ ਆਖੋ। ਕੋਈ ਝਗੜਾ ਨਹੀਂ ਹੈ। ਪਰ ਪਰਮਾਤਮਾ ਤੇ ਝਗੜਾ ਹੈ। ਰਾਮ ਕਿਉਂ ਕਹਿੰਦੇ ਹੋ? ਅੱਲਾ ਆਖੋ। ਅੱਲਾ ਕਿਉਂ ਕਹਿੰਦੇ ਹੋ? ਰਾਮ ਆਖੋ। ਬੜਾ ਝਗੜਾ ਹੈ, ਬੜਾ ਝਗੜਾ ਹੈ, ਬੜਾ ਕਲੇਸ਼ ਹੈ। ਮਨੁੱਖ ਪਦਾਰਥ ਦੇ ਪ੍ਰਤੀ ਇਤਨਾ ਮੂਰਖ ਨਹੀਂ ਜਿਤਨਾ ਪਰਮਾਤਮਾ ਦੇ ਪ੍ਰਤੀ ਮੂਰਖ ਹੈ। ਮਨੁੱਖ ਸੰਸਾਰ ਦੇ ਪ੍ਰਤੀ ਇਤਨਾ ਅਗਿਆਨੀ ਨਹੀਂ ਜਿਤਨਾ ਨਿਰੰਕਾਰ ਦੇ ਪ੍ਰਤੀ ਹੈ। ਗਿਆਨੀ ਹੋਵੇਗਾ ਥੋੜੀ ਜਿਹਾ ਕ੍ਰਿਤ ਦੇ ਪ੍ਰਤੀ, ਸੰਸਾਰ ਦੇ ਪ੍ਰਤੀ, ਨਿਰੰਕਾਰ ਦੇ ਪ੍ਰਤੀ ਤੇ ਬਿਲਕੁਲ ਅਗਿਆਨੀ। ਨਾਮਾਂ ਦੇ ਝਗੜੇ, ਵਿਚਾਰਾਂ ਦੇ ਝਗੜੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਝਗੜੇ ਨੂੰ ਖਤਮ ਕਰ ਦੇਣ। ਬਲਹਾਰੀ ਜਾਉ ਜੇਤੇ ਤੇਰੇ ਨਾਮ, ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਕੋਈ ਰਾਮ ਕਹਿ ਰਿਹਾ ਠੀਕ, ਕੋਈ ਅੱਲਾ ਕਹਿ ਰਿਹਾ ਠੀਕ, ਕੋਈ ਮਧਸੂਦਨ ਕਹਿ ਰਿਹਾ ਠੀਕ, ਕੋਈ ਨਾਰਾਇਣ ਕਹਿ ਰਿਹਾ ਠੀਕ। ਬਕਾਇਦਾ ਸੈਂਸਰਨਾਮਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜਿਹਦੇ ਚ ਹਜ਼ਾਰਾਂ ਨਾਮਾਂ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਰਦੇ ਨੇ। ਭਾਰਤ ਵਿੱਚ ਇੱਕ ਰਿਸ਼ੀ ਹੋਇਆ ਸ਼ੇਸ਼ਨਾਗ। ਸ਼ੇਸ਼ਨਾਗ ਸੱਪ ਨਹੀਂ ਸੀ, ਇਸ ਚੱਕਰ 'ਚ ਨਾ ਪੈਣਾ, ਇੱਕ ਮਨੁੱਖ ਦਾ ਨਾਂ ਸੀ, ਉਸ ਰਿਸ਼ੀ ਦਾ ਨਾਂ ਸੀ।
ਉਹਦੇ ਬਾਰੇ ਇਹ ਕਹਾਵਤ ਹੈ, ਉਹਦੀਆਂ ਹਜ਼ਾਰਾਂ ਜ਼ਬਾਨਾਂ ਸਨ ਤੇ ਹਜ਼ਾਰਾਂ ਜ਼ਬਾਨਾਂ ਨਾਲ ਵੱਖ-ਵੱਖ ਨਾਮ ਜਪਦਾ ਸੀ। ਨਹੀਂ, ਉਹ ਹਰ ਰੋਜ਼ ਨਵਾਂ ਨਾਮ ਕੱਢਦਾ ਸੀ ਪ੍ਰਮਾਤਮਾ ਦਾ। ਅੱਜ ਜਿਹੜਾ ਨਾਮ ਜਪਿਆ ਕੱਲ ਨਹੀਂ, ਕੱਲ ਦੂਸਰਾ ਜਪਦਾ ਸੀ, ਪਰਸੋਂ ਤੀਸਰਾ, ਖੁਦ ਨਾਮ ਕੱਢਦਾ ਸੀ ਤੇ ਜਪਦਾ ਸੀ। ਹਜ਼ਾਰਾਂ ਨਾਮ ਉਸਨੇ ਦਿੱਤੇ। ਕਈ ਦਫਾ ਇੱਕ ਇੱਕ ਦਿਨ ਦੇ ਵਿੱਚ ਵੀ ਤਿੰਨ ਤਿੰਨ ਚਾਰ ਚਾਰ ਨਾਮ ਬਦਲਣਾ ਹੈ। ਅਭਿਆਸ ਦਾ ਢੰਗ ਗੋਰਖ ਵੀ ਬਦਲਦਾ ਰਿਹਾ। ਅੱਜ ਜਿਸ ਢੰਗ ਨਾਲ ਉਸਨੇ ਅਭਿਆਸ ਕੀਤਾ ਜਾਂ ਕਰਾਇਆ ਹੈ, ਕੱਲ ਦੂਸਰੇ ਢੰਗ ਨਾਲ ਕਰਾ ਰਿਹਾ, ਪਰਸੋਂ ਤੀਸਰੇ ਢੰਗ ਨਾਲ ਕਰਾ ਰਿਹਾ, ਚੌਥੇ ਦਿਨ ਚੌਥੇ ਢੰਗ ਨਾਲ ਕਰਾ ਰਿਹਾ। ਉਹਦੇ ਚੇਲੇ ਵੀ ਤੰਗ ਆ ਗਏ, ਉਹਨਾਂ ਦੇ ਮੂੰਹੋਂ ਨਿਕਲ ਗਏ, ਨਿਰਾ ਹੀ ਗੋਰਖ ਧੰਦਾ, ਛੱਡੋ। ਤੇ ਹੁਣ ਜਿਹੜੀ ਗੱਲ ਸਮਝ 'ਚ ਨਾ ਆਵੇ, ਬੰਦਾ ਬਹੁਤ ਖੱਜਲ ਖੁਆਰ ਹੋ ਜਾਏ, ਭਾਰਤ ਦੇ ਵਿੱਚ ਕਹਿੰਦੇ ਨਿਰਾ ਹੀ ਗੋਰਖ ਧੰਦਾ ਹੈ। ਕਿਉਂ? ਗੋਰਖ ਸਵੇਰੇ ਜੋ ਅੱਜ ਜਿਸ ਢੰਗ ਨਾਲ ਜਪ ਤਪ ਕਰ ਰਿਹਾ, ਸ਼ਾਮੀ ਕਿਸੇ ਹੋਰ ਢੰਗ ਨਾਲ, ਕੱਲ ਕਿਸੇ ਹੋਰ ਢੰਗ ਨਾਲ, ਪਰਸੋਂ ਕਿਸੇ ਹੋਰ ਢੰਗ ਨਾਲ, ਸਾਧਨਾ ਬਦਲ ਦਿੰਦਾ ਸੀ। ਇੱਕ ਗੱਲ ਪ੍ਰਚਲਿਤ ਹੋ ਗਈ, ਇਹ ਗੋਰਖ ਤੇ ਕਿਸੇ ਇੱਕ ਥਾਂ ਤੇ ਟਿਕਦਾ ਹੀ ਨਹੀਂ, ਸਾਧਨਾ ਹੀ ਰੋਜ਼ ਬਦਲ ਦਿੰਦਾ ਹੈ, ਗੋਰਖ ਧੰਦਾ ਹੈ। ਸ਼ੇਸ਼ਨਾਗ ਨਾਮ ਰੋਜ਼ ਬਦਲ ਦਿੰਦਾ ਸੀ। ਕਹਿੰਦਾ ਸੀ ਨਵੀਨਤਾ ਬਣੀ ਰਹਿੰਦੀ ਹੈ, ਸੁਚੇਤ ਰਹਿਣਾ ਮੈਂ, ਸਾਵਧਾਨ ਰਹਿਣਾ, ਨਵੇਂ ਤੋਂ ਨਵਾਂ ਨਾਮ ਕੱਢਦਾ ਗਿਆ। ਇਹ ਹਜ਼ਾਰਾਂ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਇਸੇ ਵਾਸਤੇ ਨੇ। ਅੱਜ ਰਾਗੀ ਸਿੰਘਾਂ ਨੇ ਜੋ ਸ਼ਬਦ ਗਾਏ ਨੇ, ਕੱਲ ਹੋਰ ਗਾਣ, ਪਰਸੋਂ ਹੋਰ ਗਾਣ, ਪਰਲੇ ਰੋਜ਼ ਹੋਰ ਗਾਣ, ਗਾਈ ਜਾਣ। ਇਤਨਾ ਅਥਾਹ ਖਜ਼ਾਨਾ, ਕੋਈ ਸ਼ਬਦ ਤੇ ਉਸ ਅਵਸਥਾ ਤੱਕ ਲੈ ਜਾਏਗਾ ਜਿੱਥੇ ਬੋਲ ਕੋਈ ਨਹੀਂ, ਸੁਣਨ ਦੇ ਚ ਲੈ ਜਾਏਗਾ, ਪ੍ਰਮਾਤਮਾ ਨਾਲ ਜੋੜ ਦੇਗਾ। ਇਸ ਵਾਸਤੇ ਨੇ, ਇਸ ਵਾਸਤੇ ਸ਼ਬਦਾਂ ਦੇ ਖਜ਼ਾਨਾ ਹੈ, ਇਤਨਾ ਵੱਡਾ ਭੰਡਾਰ ਹੈ। ਔਰ ਮੈਂ ਅਰਜ਼ ਕਰਾਂ, ਜੋ ਦਸ ਪੰਦਰਾਂ ਸਫੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਮ ਪੜ੍ਹੇ, ਇਤਨਾ ਵੀ ਸਮਾਂ ਨਾ ਕੱਢ ਸਕੇ, ਤੇ ਹੁਣ ਤੁਸੀਂ ਆਖੋ ਉਹਦੇ ਕੋਲ ਕੋਈ ਪਰਮਾਤਮਾ ਦਾ ਗਿਆਨ ਹੋਵੇਗਾ, ਸੂਝ ਬੂਝ ਹੋਵੇਗੀ? ਨਹੀਂ। ਹਜ਼ਾਰਾਂ ਸਾਲ ਜਿਤਨਾ ਅਗਿਆਨ ਪਰਮਾਤਮਾ ਦਾ ਸੀ, ਅੱਜ ਵੀ ਉਤਨਾ ਹੀ ਹੈ। ਹਜ਼ਾਰਾਂ ਸਾਲ ਪਹਿਲੇ ਜਿਤਨਾ ਪਦਾਰਥਾਂ ਦਾ ਅਗਿਆਨ ਸੀ, ਅੱਜ ਉਤਨਾ ਨਹੀਂ। ਅੱਜ ਪਦਾਰਥਾਂ ਦੇ ਸੰਬੰਧ ਵਿੱਚ ਬੰਦਾ ਬੜਾ ਗਿਆਨੀ ਹੋ ਗਿਆ ਹੈ, ਪਰਮਾਤਮਾ ਦੇ ਸੰਬੰਧ ਵਿੱਚ ਤੇ ਅਗਿਆਨੀ ਦਾ ਗਿਆਨੀ, ਨਾ ਸਮਝਦਾ ਨਾ ਸਮਝ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਸਾਹਿਬ ਕਹਿੰਦੇ ਨੇ ਅਸੰਖ ਨਾਉ ਅਸੰਖ ਥਾਉ, ਨਹੀਂ ਗਿਣੇ ਜਾ ਸਕਦੇ ਥਾਂ ਟਿਕਾਣੇ ਵਸਤੂਆਂ, ਇਸ ਵਾਸਤੇ ਅਨੰਤ ਨਾਮ ਨੇ। ਅਸੰਖ ਨਾਉ ਅਸੰਖ ਥਾਉ ਅਗੰਮ ਅਗੰਮ ਅਸੰਖ ਲੋਇ। ਸਾਹਿਬ ਕਹਿੰਦੇ ਨੇ ਜਿਹਦੀ ਗਿਣਤੀ ਨਹੀਂ ਹੋ ਸਕਦੀ, ਜਿਹਨੂੰ ਸੋਚਿਆ ਨਹੀਂ ਜਾ ਸਕਦਾ, ਜਿਹਨੂੰ ਵਿਚਾਰ ਵਿੱਚ ਨਹੀਂ ਲਿਆਇਆ ਜਾ ਸਕਦਾ, ਜਿਹਨੂੰ ਪੂਰਾ ਯਾਦ ਵੀ ਨਹੀਂ ਕੀਤਾ ਜਾ ਸਕਦਾ, ਇਤਨਾ ਹੈ, ਅਗੰਮ ਹੈ।
ਪਰ ਜੋ ਕੁਝ ਵੀ ਹੈ ਸਭ ਦੇ ਨਾਮ ਨੇ। ਸਮਝਣ ਸਮਝਾਉਣ ਵਾਸਤੇ ਇਹ ਨਾਮ ਮਨੁੱਖ ਨੇ ਘੜੇ ਨੇ। ਮਨੁੱਖੀ ਦੁਨੀਆ ਦੇ ਇਹ ਘੜੇ ਹੋਏ ਨਾਮ, ਜਿੱਥੇ ਜਿੱਥੇ ਜੀਵਨ ਚੇਤਨਾ ਥੋੜੀ ਜਿਹਾ ਸੁਚੇਤ ਹੋਈ ਹੈ, ਉਹਨੇ ਵਸਤੂਆਂ ਨੂੰ ਨਾਮ ਦਿੱਤੇ ਨੇ, ਹਰ ਚੀਜ਼ ਨੂੰ ਨਾਮ ਦਿੱਤੇ ਨੇ। ਨਵੇਂ ਤੋਂ ਨਵੇਂ ਨਾਮ ਰੋਜ਼ ਸਾਇੰਟਿਸਟ ਲੋਕ ਘੜੀ ਜਾਂਦੇ ਨੇ, ਕਿਉਂਕਿ ਜਦ ਕੋਈ ਨਵੀਂ ਚੀਜ਼ ਬਣਾਉਂਦੇ ਨੇ, ਇਜਾਦ ਕਰਦੇ ਨੇ, ਉਹਨੂੰ ਨਾਮ ਦੇਣਾ ਪੈਂਦਾ ਹੈ। ਤੇ ਸੰਤ ਦੇ ਅੰਦਰ ਅਭਿਆਸ ਕਰਦਿਆਂ ਜਦ ਵੀ ਕੋਈ ਨਵਾਂ ਅਨੁਭਵ ਪੈਦਾ ਹੁੰਦਾ ਸੀ, ਉਸ ਅਨੁਭਵ ਨੂੰ ਨਵਾਂ ਨਾਮ ਦਿੰਦਾ ਸੀ। ਉਸੇ ਅਨੁਭਵ ਨੂੰ ਕਹਿੰਦਾ ਸੀ ਇਹ ਸੰਤੋਖ ਹੈ, ਉਸੇ ਅਨੁਭਵ ਨੂੰ ਕਹਿੰਦਾ ਸੀ ਇਹ ਨਿਰਵੈਰ ਅਵਸਥਾ ਹੈ, ਉਸੇ ਅਨੁਭਵ ਨੂੰ ਕਹਿੰਦਾ ਸੀ ਇਹ ਸਮਦ੍ਰਿਸ਼ਟੀ ਹੈ, ਉਸੇ ਅਨੁਭਵ ਨੂੰ ਕਿਹਾ। ਤੇ ਸਾਰੇ ਨਾਮ ਧਾਰਮਿਕ ਨੇ ਤੇ ਉਹਨਾਂ ਪੁਰਸ਼ਾਂ ਨੇ ਦਿੱਤੇ ਨੇ ਜਿਨ੍ਹਾਂ ਦੇ ਅੰਦਰ ਐਸਾ ਅਨੁਭਵ ਹੁੰਦਾ ਰਿਹਾ। ਅੱਜ ਵੀ ਅਸੀਂ ਦੇਖਦੇ ਹਾਂ ਧਾਰਮਿਕ ਦੁਨੀਆ ਦੇ ਵਿੱਚ ਜਿਹੜੇ ਘੜੇ ਹੋਏ ਨਾਮ ਨੇ, ਇਹਨਾਂ ਦੇ ਵਿੱਚ ਵਾਧੇ ਹੁੰਦੇ ਰਹਿੰਦੇ ਨੇ, ਜੈਸੇ ਸਾਇੰਸ ਦੀ ਦੁਨੀਆ ਵਿੱਚ ਵਾਧੇ ਹੁੰਦੇ ਰਹਿੰਦੇ ਨੇ। ਤੋ ਸਾਹਿਬ ਕਹਿੰਦੇ ਨੇ ਅਨੰਤ ਨੇ ਪਦਾਰਥ, ਇਸ ਵਾਸਤੇ ਅਨੰਤ ਨੇ ਨਾਮ। ਅਗਮ ਅਗਮ ਅਸੰਖ ਲੋਇ, ਅਸੰਖ ਕਹੇ ਸਿਰ ਭਾਰ ਹੋਏ। ਪਰ ਅਸੰਖ ਕਹਿ ਦਈਏ ਇੱਕ ਹਿੰਸਾ ਹੈ, ਸੌ ਅਰਬ ਨੇ। ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਤੇ ਸਿਰ ਤੇ ਬੋਝ ਪੈ ਜਾਏਗਾ, ਭਾਵ ਇਹ ਤੇ ਗੁਨਾਹ ਹੈ। ਭਾਵ ਅਨੰਤ ਹੈ, ਬੇਸ਼ੁਮਾਰ ਹੈ, ਗਿਣਤੀ ਨਹੀਂ ਹੋ ਸਕਦੀ।